ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਕੁੜਤੀ ਵਿੱਚ ਪਲੇਟਾਂ ਪਾ ਕੇ ਤੁਹਾਨੂੰ ਦੱਸਾਂਗੇ ਵੀ ਪਲੇਟਾਂ ਪਾਉਣ ਦਾ ਸਹੀ ਤਰੀਕਾ ਕੀ ਆ। ਕਈ ਵਾਰ ਕੀ ਹੁੰਦਾ ਆਪਣੇ ਪਲੇਟ ਜੀ, ਕਈ ਵਾਰ ਕੀ ਹੁੰਦਾ, ਕਈ ਭੈਣਾਂ ਜੋ ਪਲੇਟਾਂ ਪਾਉਂਦੀਆਂ ਸੂਟ ਦੇ ਵਿੱਚ, ਇੱਥੇ ਜਿਹੜੀਆਂ ਨੋਕਾਂ ਹੈਗੀਆਂ ਆਹ ਵਾਲੀਆਂ ਸਹੀ ਨਹੀਂ ਬਣਦੀਆਂ ਤੇ ਇੱਥੇ ਉਹਨਾਂ ਦੀਆਂ ਇਸ ਤਰੀਕੇ ਨਾਲ ਚੁੰਡੀਆਂ ਹੀ ਭਰੀਆਂ ਭਰੀਆਂ ਜਾਂਦੀਆਂ, ਜਿਨ੍ਹਾਂ ਕਿ ਵਲ ਪੈ ਜਾਂਦੇ ਇੱਥੇ। ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਪਲੇਟਾਂ ਪਾਉਣ ਦਾ ਸਹੀ ਤਰੀਕਾ ਕੀ ਆ, ਜਿਹਦੇ ਨਾਲ ਕਿ ਆਪਣੇ ਸੂਟ ਦੀ ਫਿਟਿੰਗ ਵੀ ਬਿਲਕੁਲ ਪਰਫੈਕਟ ਆਵੇ ਤੇ ਪਲੇਟ ਵੀ ਆਪਣੇ ਵਧੀਆ ਪੈਣ। ਠੀਕ ਹੈ ਜੀ। ਤੇ ਨਿਸ਼ਾਨ ਆਪਣੇ ਸਾਰੇ ਲੱਗੇ ਹੋਏ ਪਲੇਟਾਂ ਦੇ। ਇਹ ਵਾਲੇ ਜਿਹੜੇ ਨਿਸ਼ਾਨ ਹੈ ਸਿੱਧੀ ਪਲੇਟ ਦੇ ਆ, ਆਹ ਵਾਲੇ ਜਿਹੜੇ ਨਿਸ਼ਾਨ ਹੈ ਜੀ ਮੋਢੇ ਵਾਲੀ ਪਲੇਟ ਦੇ ਆ, ਜਿਹੜਾ ਆਹ ਵਾਲਾ ਨਿਸ਼ਾਨ ਹੈ ਇਹ ਹੈਗਾ ਜੀ ਕਮਰ ਵਾਲੀ ਪਲੇਟ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਸਿੱਧੀ ਪਲੇਟ ਪਾਵਾਂਗੇ, ਇਸ ਤਰੀਕੇ ਨਾਲ ਇੱਥੋਂ ਚੱਕਾਂਗੇ ਕੱਪੜੇ ਨੂੰ ਇਸ ਤਰ੍ਹਾਂ। ਠੀਕ ਹੈ ਜੀ। ਤੇ ਪਲੇਟ ਪਾਉਣ ਤੋਂ ਪਹਿਲਾਂ ਤੁਸੀਂ ਮਸ਼ੀਨ ਨੂੰ ਇਸ ਤਰੀਕੇ ਨਾਲ ਖਾਲੀ ਚਲਾ ਲੈਣਾ। ਠੀਕ ਹੈ ਜੀ। ਖਾਲੀ ਚਲਾਉਣਾ ਕੀ ਹੋਵੇ, ਜਿਹੜਾ ਆਪਣੇ ਜਿਹੜੇ ਧਾਗੇ ਆ, ਫਿਰਕੀ ਵਾਲਾ ਧਾਗਾ ਤੇ ਆਹ ਵਾਲਾ ਸੂਈ ਵਾਲਾ ਧਾਗਾ, ਇੱਕ ਦੂਜੇ ਉੱਪਰ ਵਲੇਵੇਂ ਚੜ੍ਹ ਜਾਣਗੇ ਇਸ ਤਰੀਕੇ ਨਾਲ। ਮਸ਼ੀਨ ਚਲਾਉਣ ਦਾ ਮਤਲਬ ਹੈਗਾ ਜੀ ਆਪਣੀ ਪਲੇਟ ਸ਼ੁਰੂ ਤੋਂ ਉਧੜਦੀ ਨਹੀਂ ਤੇ ਵਧੀਆ ਸਫਾਈ ਆਊਗੀ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਦੇਖੋ ਆਪਾਂ ਇਸ ਤਰੀਕੇ ਨਾਲ ਮਸ਼ੀਨ ਨੂੰ ਰੱਖਾਂਗੇ ਇਸ ਤਰ੍ਹਾਂ, ਇਸ ਤਰੀਕੇ ਨਾਲ। ਜਿੱਥੋਂ ਪਲੇਟ ਆਪਾਂ ਸਟਾਰਟ ਕਰਨੀ ਉੱਥੇ ਆਪਾਂ ਇਸ ਤਰੀਕੇ ਨਾਲ ਸੂਈ ਨੂੰ ਇਸ ਤਰ੍ਹਾਂ ਕਰਾਂਗੇ ਤੇ ਸਹੀ ਤਰੀਕੇ ਨਾਲ ਪਲੇਟ ਨੂੰ ਆਪਾਂ ਇਸ ਤਰੀਕੇ ਨਾਲ ਫੜ ਲੈਣਾ। ਤੇ ਅਗਰ ਜੇ ਤੁਸੀਂ ਗਰਮੀ ਵਾਲਾ ਸੂਟ ਸਿਉਣੇ ਆ ਤਾਂ ਤੁਸੀਂ ਪਲੇਟ ਦੇ ਥੱਲੇ ਕੱਪੜਾ ਜ਼ਰੂਰ ਲਾਇਓ। ਤੇ ਅਗਰ ਜੇ ਤੁਸੀਂ ਮੋਟਾ ਸੂਟ ਸਿਉਣੇ ਆ, ਜਿਵੇਂ ਸਰਦੀ ਵਾਲੇ ਮੋਟੇ ਸੂਟ ਹੁੰਦੇ ਸਲੀਨ ਵਗੈਰਾ ਦੇ, ਉਹਨਾਂ ਦੇ ਵਿੱਚ ਪਲੇਟ ਦੇ ਥੱਲੇ ਕੱਪੜਾ ਲਾਉਣ ਦੀ ਨਹੀਂ ਜ਼ਰੂਰਤ। ਤੇ ਸਰ ਗਰਮੀ ਵਾਲੇ ਸੂਟਾਂ ਦੇ ਪਲੇਟ ਦੇ ਥੱਲੇ ਕੱਪੜਾ ਲਾਉਣ ਦੀ ਜ਼ਰੂਰਤ ਹੈਗੀ ਆ। ਠੀਕ ਹੈ ਜੀ। ਸ਼ੁਰੂ ਤੋਂ ਪਲੇਟ ਆਪਾਂ ਬਿਲਕੁਲ ਬਰੀਕ ਰੱਖਾਂਗੇ ਤੇ ਸੈਂਟਰ 'ਚ ਆਪਾਂ ਅੱਧਾ ਇੰਚ ਦੀ ਪਲੇਟ ਪਾਉਣੀ ਆ ਤੇ ਐਂਡ ਤੇ ਵੀ ਬਰੀਕ ਆ ਰੱਖਾਂਗੇ ਪਲੇਟ ਆਪਾਂ ਬਿਲਕੁਲ। ਠੀਕ ਹੈ ਜੀ। ਆਪਣੀ ਪਲੇਟ ਇਸ ਤਰੀਕੇ ਨਾਲ ਹੋਣੀ ਚਾਹੀਦੀ। ਦੇਖੋ, ਸ਼ੁਰੂ ਤੋਂ ਜਿਹੜਾ ਆਪਾਂ ਕੱਪੜਾ ਲਿਆ ਬਿਲਕੁਲ ਥੋੜਾ ਕੱਪੜਾ ਲਿਆ, ਸੈਂਟਰ 'ਚ ਆਪਾਂ ਅੱਧਾ ਇੰਚ ਕੱਪੜਾ ਲਿਆ ਤੇ ਐਂਡ ਤੇ ਵੀ ਬਿਲਕੁਲ ਆਪਾਂ ਥੋੜਾ ਕੱਪੜਾ ਲਿਆ। ਠੀਕ ਹੈ ਜੀ। ਇਹਦੇ ਨਾਲ ਆਪਣੀ ਪਲੇਟ ਬਿਲਕੁਲ ਸਹੀ ਆਊਗੀ। ਦੇਖੋ ਦੇਖੋ ਆਪਣੀ ਪਲੇਟ ਦੇ ਵਿੱਚ ਕੋਈ ਵਲ ਨਹੀਂ ਪੈਂਦਾ। ਦੇਖੋ ਇੱਥੇ ਵੀ ਬਿਲਕੁਲ ਪਲੇਨ ਪਲੇਨ ਪਲੇਟ ਬਣੀ ਆਪਣੀ। ਠੀਕ ਹੈ ਜੀ। ਇੱਥੋਂ ਵੀ ਕੋਈ ਵੀ ਵਲ ਨਹੀਂ ਆਪਣੀ ਪਲੇਟ ਦੇ ਵਿੱਚ। ਹਾਂਜੀ, ਇਸ ਤੋਂ ਬਾਅਦ ਆਪਾਂ ਮੋਢੇ ਵਾਲੀ ਪਲੇਟ ਪਾਵਾਂਗੇ ਤੇ ਇਹਨੂੰ ਆਪਾਂ ਇਸ ਤੋਂ ਚੱਕਾਂਗੇ ਜਿੱਥੇ ਆਪਣਾ ਨਿਸ਼ਾਨ ਲੱਗਿਆ, ਤੇ ਜਿੱਥੇ ਆਪਾਂ ਇੱਧਰ ਨਿਸ਼ਾਨ ਲੱਗੇ ਮੋਢੇ ਤੇ ਉਹਨੂੰ ਇਸ ਤਰੀਕੇ ਨਾਲ ਚੱਕਾਂਗੇ। ਠੀਕ ਹੈ ਜੀ। ਜਿਹੜੀ ਇਹ ਵੀ ਪਲੇਟ ਹੈਗੀ ਹੈ ਜੀ, ਸ਼ੁਰੂ ਤੋਂ ਬਿਲਕੁਲ ਬਰੀਕ ਕੱਪੜਾ ਚੱਕਣਾ ਤੇ ਇੱਥੇ ਆ ਕੇ ਅੱਧੇ ਇੰਚ ਦੀ ਪਲੇਟ ਕਰ ਦੇਣੀ ਆਪਾਂ।
ਦੇਖੋ, ਇਹ ਵਾਲੀ ਪਲੇਟ ਵੀ ਆਪਾਂ ਇਸ ਤਰੀਕੇ ਨਾਲ ਪਾਉਣੀ ਆ। ਸ਼ੁਰੂ ਤੋਂ ਬਿਲਕੁਲ ਆਪਾਂ ਬਰੀਕ ਕੱਪੜਾ ਚੱਕਿਆ, ਜਮਾਂ ਬਰੀਕ ਹੈ ਜੀ ਦੇਖੋ। ਤੇ ਇਸ ਤੋਂ ਬਾਅਦ ਆਹਿਸਤੇ ਆਹਿਸਤੇ ਆਪਾਂ ਥੋੜ੍ਹਾ ਥੋੜ੍ਹਾ ਜ਼ਿਆਦਾ ਕੱਪੜਾ ਕੀਤਾ ਤੇ ਇੱਥੇ ਆਪਾਂ ਅੱਧੇ ਇੰਚ ਤੇ ਲੈ ਗਏ ਹਾਂ ਜੀ ਇਹਨੂੰ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਆਪਣੇ ਕੋਈ ਵੀ ਵਲ ਨਹੀਂ ਪੈਂਦਾ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਪਾਵਾਂਗੇ ਕਮਰ ਵਾਲੀ ਪਲੇਟ। ਆਹ ਨਿਸ਼ਾਨ ਨੂੰ ਇਸ ਤਰੀਕੇ ਨਾਲ ਚੱਕਾਂਗੇ ਆਪਾਂ ਤੇ ਇੱਥੇ ਆਪਣਾ ਨਿਸ਼ਾਨ ਜਿਹੜਾ ਲੱਗਿਆ ਹੋਇਆ ਇਹ ਤੋਂ ਇਸ ਤਰੀਕੇ ਨਾਲ ਚੱਕਾਂਗੇ, ਠੀਕ ਹੈ ਜੀ। ਇਹ ਵੀ ਸ਼ੁਰੂ ਤੋਂ ਆਪਾਂ ਥੋੜ੍ਹਾ ਜਿਹਾ ਕੱਪੜਾ ਚੱਕਣਾ ਤੇ ਐਂਡ ਤੇ ਆ ਕੇ ਆਪਣਾ ਇੱਥੋਂ ਅੱਧੇ ਇੰਚ ਦਾ ਕੱਪੜਾ ਹੋ ਜਾਊਗਾ। ਇਸ ਤਰੀਕੇ ਨਾਲ ਦੇਖੋ, ਇੱਥੇ ਆਪਾਂ ਬਿਲਕੁਲ ਥੋੜ੍ਹਾ ਕੱਪੜਾ ਚੱਕਿਆ। ਅਗਰ ਆਪਾਂ ਪਲੇਟ ਮੋਟੀ ਸਟਾਰਟ ਕਰਾਂਗੇ, ਇੱਥੋਂ ਜ਼ਿਆਦਾ ਕੱਪੜਾ ਚੱਕਾਂਗੇ ਤਾਂ ਆਪਣੇ ਇੱਥੇ ਜਿਹੜੇ ਹੈਗੇ ਵਲ ਪੈਣਗੇ, ਤੇ ਆਪਾਂ ਜਦੋਂ ਬਿਲਕੁਲ ਬਰੀਕ ਕੱਪੜਾ ਚੱਕਾਂਗੇ ਇਸ ਤਰੀਕੇ ਨਾਲ ਤੇ ਆਪਣੇ ਸੂਟ ਦੇ ਵਿੱਚ ਪਲੇਟ 'ਚ ਕੋਈ ਵੀ ਵਲ ਨਹੀਂ ਪੈਣਾ। ਦੇਖੋ ਇਸ ਤਰੀਕੇ ਨਾਲ। ਤੇ ਆਪਣੀ ਸਿੱਧੀ ਸਾਈਡ ਦੇਖੋ ਜੀ, ਕੋਈ ਵੀ ਵਲ ਨਹੀਂ ਪੈਂਦਾ ਗਾ ਪਲੇਟ ਦੇ ਵਿੱਚ, ਬਿਲਕੁਲ ਵਧੀਆ ਤਰੀਕੇ ਨਾਲ ਪਲੇਟ ਪਈ ਆ। ਇਸ ਤੋਂ ਬਾਅਦ ਦੂਜੇ ਪਾਸੇ ਸੇਮ ਆਪਾਂ ਇਸ ਤਰੀਕੇ ਨਾਲ ਹੀ ਪਲੇਟ ਪਾਵਾਂਗੇ। ਹਾਂਜੀ, ਆਪਾਂ ਸੂਟ ਦੇ ਦੋਨੇ ਸਾਈਡ ਪਲੇਟਾਂ ਪਾ ਲਈਆਂ। ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਪਲੇਟ ਪਈ ਹੈ ਆਪਣੀ, ਬਿਲਕੁਲ ਵੀ ਕੋਈ ਵੀ ਵਲ ਨਹੀਂ ਪਿਆ। ਦੂਸਰੀ ਸਾਈਡ ਵੀ ਦੇਖੋ, ਬਿਲਕੁਲ ਕੋਈ ਵਲ ਨਹੀਂ ਪਿਆ। ਇਹਦੇ ਨਾਲ ਕੀ ਹੋ ਗਿਆ, ਆਪਣੀ ਪਲੇਟ ਇਸ ਤਰੀਕੇ ਨਾਲ ਆਊਗੀ। ਦੇਖੋ ਜੀ, ਕਈ ਵਾਰ ਕੀ ਹੁੰਦਾ, ਆਪਾਂ ਪਲੇਟਾਂ ਦੇ ਇੱਥੇ ਚੁੰਡੀਆਂ ਹੀ ਭਰੀ ਭਰੀਆਂ ਜਾਂਦੀਆਂ ਹੈਗੀਆਂ ਤੇ ਜਿਹਦੇ ਨਾਲ ਕਿ ਆਪਣੀ ਫਿਟਿੰਗ ਬਿਲਕੁਲ ਵਧੀਆ ਨਹੀਂ ਲੱਗਦੀ ਜੀ। ਤੇ ਥੱਲੇ ਤੋਂ ਆਪਣੀ ਪਲੇਟ ਦੇਖੋ ਤੁਸੀਂ, ਬਹੁਤ ਵਧੀਆ ਪਲੇਟ ਪਈ ਹੈ। ਪੁੱਠੇ ਵਾਲੇ ਪਾਸੇ ਦੇਖੋ ਤੁਸੀਂ, ਆਪਾਂ ਇਹ ਤੋਂ ਬਿਲਕੁਲ ਬਰੀਕ ਕੱਪੜਾ ਚੱਕਿਆ ਸੈਂਟਰ ਚੋਂ। ਤੇ ਸਾਰੀਆਂ ਪਲੇਟਾਂ ਜੋ ਤੁਸੀਂ ਸਟਾਰਟ ਕਰਨੀਆਂ ਸੂਟ ਦੀਆਂ ਜੀ, ਲੰਬੀ ਪਲੇਟ, ਕਮਰ ਵਾਲੀ ਤੇ ਮੋਢੇ ਵਾਲੀ ਪਲੇਟ ਤੁਸੀਂ ਜਦੋਂ ਵੀ ਸਟਾਰਟ ਕਰਨੀ ਹੈ, ਕੱਪੜਾ ਬਿਲਕੁਲ ਬਰੀਕ ਚੱਕਿਓ ਤੇ ਇਹਦੇ ਨਾਲ ਹੀ ਤੁਹਾਡੀ ਪਲੇਟ ਦੀ ਸਫਾਈ ਆਊਗੀ। ਤੇ ਅਗਰ ਤੁਸੀਂ ਇੱਥੋਂ ਜ਼ਿਆਦਾ ਕੱਪੜਾ ਚੱਕ ਲਿਆ ਤਾਂ ਤੁਹਾਡੇ ਇੱਥੇ ਬਿਲਕੁਲ ਵੀ ਸਫਾਈ ਨਹੀਂ ਆਉਣੀ। ਤੇ ਸੋ ਫਰੈਂਡ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।